ਭਾਵੇਂ ਅੱਜ ਨਹੀਂ ਆਉਣਾ, ਪਰ ਜਦੋਂ ਵੀ ਆਉਣਾ ਤਾਂ ਚੰਡੀਗੜ੍ਹ ਫਿਰ ਤੁਹਾਨੂੰ ਸਸਤੇ ਰੇਟਾਂ ਦੇ ਵਿੱਚ ਜਦੋਂ ਠਹਿਰਨਾ ਹੈ ਤਾਂ ਕਿਸਾਨ ਭਵਨ ਇੱਕ ਚੰਗੇ ਲਗਜ਼ਰੀ ਹੋਟਲਾਂ ਨੂੰ ਹੁਣ ਜਿਵੇਂ ਕਹਿ ਦਈਏ ਮਾਤ ਦਿੰਦਾ ਨਜ਼ਰ ਆਉਂਦਾ ਹੈ। ਹਰ ਇੱਕ ਚੀਜ਼ ਤੇ ਫਿਨਿਸ਼ਿੰਗ ਤੇ ਧਿਆਨ ਦਿੱਤਾ ਗਿਆ ਹੈ ਕਿ ਤੁਹਾਨੂੰ ਉਸ ਲਗਜ਼ਰੀ ਪਣੇ ਦਾ ਅਹਿਸਾਸ ਕਰਾਵੇ, ਜਿਹੜਾ ਕਿ ਤੁਸੀਂ ਹੋ ਸਕਦਾ ਪੰਜ ਛੇ ਹਜ਼ਾਰ ਰੁਪਇਆ ਲਾ ਕੇ ਕਿਸੇ ਹੋਟਲ ਦੇ ਵਿੱਚ ਕਮਰਾ ਲਵੋ। ਜੇ ਸਟਾਰਟਿੰਗ ਕਰ ਲਈਏ, ਸਭ ਤੋਂ ਛੋਟੀ ਜਿਹੀ ਚੀਜ਼ ਇੱਕ ਇਹ ਹੁੰਦੀ ਹੈ ਵੀ ਜਿਹੜਾ ਇਹ ਬਣਿਆ ਹੁੰਦਾ ਨਾ ਜਿੱਥੇ ਤੁਹਾਡੇ ਫਰਿੱਜ ਰੱਖਿਆ ਹੋਣਾ ਜਾਂ ਨਾਲ ਤੁਹਾਨੂੰ ਚਾਹ ਵਾਲੀਆਂ ਕੇਟਲਸ ਦੀ ਗੱਲ ਹੋਵੇ, ਉਹਦੇ ਨਾਲ ਨਾਲ ਫਿਰ ਜਦੋਂ ਬੈੱਡ ਦੀ ਗੱਲ ਕਰਦੇ ਹਾਂ, ਜੇ ਹੁਣ ਜਿਵੇਂ ਇਹ ਕਮਰੇ 'ਚ ਐ ਸੀ, ਯਾਨੀ ਕਿ ਜੇਕਰ ਇਸ ਰੂਮ ਦੇ ਵਿੱਚ ਦੋ ਫੈਮਲੀਆਂ ਵੀ ਠਹਿਰ ਸਕਦੀਆਂ ਨੇਗੀਆਂ। ਬਕਾਇਦਾ ਤੌਰ ਤੇ ਲੋਕਰ ਵੀ ਤੁਸੀਂ ਦੇਖੋ ਕਿ ਦਿੱਤਾ ਹੋਇਆ, ਤੁਸੀਂ ਆਪਦਾ ਉਰੇ ਠਹਿਰਦੇ ਹੋਗੇ ਤਾਂ ਤੁਸੀਂ ਆਪਦਾ ਲੋਕਰ ਹੈ ਜਿਹੜਾ ਉਹ ਵੀ ਯੂਜ਼ ਕਰ ਸਕਦੇ ਹੋ ਜੇਕਰ ਤੁਹਾਡੇ ਕੋਲ ਕੋਈ ਕੀਮਤੀ ਸਮਾਨ ਹੈ। ਆਪਦੀ ਐਡਵਾਂਸ ਬੁਕਿੰਗ ਕਰਾ ਕੇ ਚੱਲ ਸਕਦੇ ਹੋ। ਆਨਲਾਈਨ ਵੈਬਸਾਈਟ ਤੇ ਕਮਰੇ ਉਪਲਬਧ ਨੇ। ਇਹ ਠੀਕ ਹੈ ਕਿ ਇਹਨਾਂ ਨੇ ਹੋਰ ਜਿਹੜੀਆਂ ਆਮ ਵੈਬਸਾਈਟ ਚੱਲਦੀਆਂ ਨੇ ਜਿੱਥੇ ਆਨਲਾਈਨ ਬੁਕਿੰਗਾਂ ਹੁੰਦੀਆਂ ਨੇ, ਉਹਨਾਂ 'ਚ ਨਹੀਂ ਰੱਖਿਆ ਹੋਇਆ। ਪੈਸੇ ਤੁਹਾਡੇ ਬਚਣਗੇ, ਪਲੱਸ ਇਹ ਹੈ ਵੀ ਤੁਹਾਨੂੰ ਜਿਹੜਾ ਇੱਕ ਲਗਜ਼ਰੀ ਲਾਈਫ ਸਟਾਈਲ ਮਿਲਣਾ ਹੈ, ਉਹ ਤਮਾਮ ਚੀਜ਼ਾਂ ਨੇ, ਸਹੂਲਤਾਂ ਦਿੱਤੀਆਂ ਗਈਆਂ ਨੇ। ਸਤਿ ਸ਼੍ਰੀ ਅਕਾਲ। ਚੰਡੀਗੜ੍ਹ ਜਦੋਂ ਤੁਸੀਂ ਘੁੰਮਣ ਫਿਰਨ ਵਾਸਤੇ ਆਉਂਦੇ ਹੋ ਜਾਂ ਫਿਰ ਜੇ ਕਿਹਾ ਜਾਵੇ ਵੀ ਕਿਸੇ ਵੀ ਕਾਰਜ ਵਾਸਤੇ ਜਦੋਂ ਪਹੁੰਚਦੇ ਆ, ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਰਾਤ ਗੁਜ਼ਾਰਨੀ ਹੈ, ਤੇ ਜਦੋਂ ਕਮਰੇ ਲੈਣੇ ਹੁੰਦੇ ਨੇਗੇ ਤਾਂ ਉਰੇ ਜਿੰਨੇ ਮਹਿੰਗੇ ਮਹਿੰਗੇ ਹੋਟਲ ਦਾ ਕਹੀਏ ਕਿ ਜਿੰਨੇ ਵਧੀਆ ਹੋਟਲ ਤਾਂ ਉਨੇ ਉਨੇ ਮਹਿੰਗੇ ਰੇਟ ਨੇ। ਪੰਜ ਸਟਾਰ ਸਹੂਲਤਾਂ ਦੇ ਨਾਲ ਜਿਵੇਂ ਤੁਹਾਨੂੰ ਪਹਿਲਾਂ ਗੱਲਬਾਤ ਸੁਣਾਈ ਆ ਬਰਸਟ ਹੋਰਾਂ ਦੀ, ਤਾਂ ਉਹਦੇ ਨਾਲ ਨਾ ਕਮਰੇ ਹੈ ਕਿਹੋ ਜਿਹੇ ਨੇ ਐਕਚੁਅਲ 'ਚ ਹੁਣ ਤੁਹਾਨੂੰ ਉਹ ਤਸਵੀਰ ਦਿਖਾਉਣ ਲੱਗਿਆ, ਕਿਉਂਕਿ ਇਹ ਜ਼ਰੂਰ ਹਰ ਕਿਸੇ ਦੇ ਉਸ ਕੰਮ ਦੀ ਹੋਊਗੀ ਕਿ ਭਾਵੇਂ ਅੱਜ ਨਹੀਂ ਆਉਣਾ ਪਰ ਜਦੋਂ ਵੀ ਆਉਣਾ ਤਾਂ ਚੰਡੀਗੜ੍ਹ ਫਿਰ ਤੁਹਾਨੂੰ ਸਸਤੇ ਰੇਟਾਂ ਦੇ ਵਿੱਚ ਜਦੋਂ ਠਹਿਰਨਾ ਹੈ ਤਾਂ ਕਿਸਾਨ ਭਵਨ ਇੱਕ ਚੰਗੇ ਲਗਜ਼ਰੀ ਹੋਟਲਾਂ ਨੂੰ ਹੁਣ ਜਿਵੇਂ ਕਹਿ ਦਈਏ ਮਾਤ ਦਿੰਦਾ ਨਜ਼ਰ ਆਉਂਦਾ ਹੈ। ਏ ਕਲਾਸ ਲਿਫਟਾਂ ਤੋਂ ਲੈ ਕੇ ਉਰੋਂ ਦੀ ਸਾਫ਼ ਸਫਾਈ ਤੋਂ ਲੈ ਕੇ ਤਾਂ ਹੁਣ ਰੂਮ ਕਿਹੋ ਜਿਹੇ ਨੇ, ਕਿਉਂਕਿ ਤੁਸੀਂ ਗੱਲਬਾਤ ਪੂਰੀ ਸੁਣ ਲਈ ਹੋਣੀ ਹੈ, ਰੂਮ ਹੈਗੇ ਕਿਹੋ ਜਿਹੇ ਨੇ। ਉਰੇ ਜਦੋਂ ਤੁਸੀਂ ਆਉਣਾ ਤਾਂ ਕਿਹਾ ਜਾ ਸਕਦਾ ਕਿ ਵਧੀਆ ਲਗਜ਼ਰੀ ਜਿਵੇਂ ਆਮ ਹੋਟਲ ਦੇ ਵਿੱਚ ਅਸੀਂ ਜਾਂਦੇ ਹਾਂ ਫੈਸਿਲਿਟੀ ਹੋਵੇ। ਜੇ ਸਟਾਰਟਿੰਗ ਕਰ ਲਈਏ, ਸਭ ਤੋਂ ਛੋਟੀ ਜਿਹੀ ਚੀਜ਼ ਇੱਕ ਇਹ ਹੁੰਦੀ ਹੈ ਵੀ ਜਿਹੜਾ ਇਹ ਬਣਿਆ ਹੁੰਦਾ ਨਾ ਜਿੱਥੇ ਤੁਹਾਡੇ ਫਰਿੱਜ ਰੱਖਿਆ ਹੋਣਾ ਜਾਂ ਨਾਲ ਤੁਹਾਨੂੰ ਚਾਹ ਵਾਲੀਆਂ ਕੇਟਲਸ ਦੀ ਗੱਲ ਹੋਵੇ, ਉਹਦੇ ਨਾਲ ਨਾਲ ਫਿਰ ਜਦੋਂ ਬੈੱਡ ਦੀ ਗੱਲ ਕਰਦੇ ਹਾਂ, ਜੇ ਹੁਣ ਜਿਵੇਂ ਇਹ ਕਮਰੇ 'ਚ ਐ ਸੀ, ਯਾਨੀ ਕਿ ਜੇਕਰ ਇਸ ਰੂਮ ਦੇ ਵਿੱਚ ਦੋ ਫੈਮਲੀਆਂ ਵੀ ਠਹਿਰ ਸਕਦੀਆਂ ਨੇਗੀਆਂ। ਤੇ ਨਾਲ ਨਾਲ ਗੱਲ ਤੁਸੀਂ ਦੇਖੋ ਵੇਟਿੰਗ ਰੂਮ ਵਾਸਤੇ ਜਿਵੇਂ ਆਮ ਤੌਰ ਤੇ ਇੱਕ ਜਗ੍ਹਾ ਬਣੀ ਹੁੰਦੀ ਹੈ, ਜਿਵੇਂ ਗੈਸਟ ਹਾਊਸਿਸ ਦੇ ਵਿੱਚ ਵੀ ਜਾਂਦੇ ਹਾਂ ਤਾਂ ਅਸੀਂ ਨਾਲ ਨਾਲ ਜਿਹੜਾ ਹੈ ਤੁਹਾਨੂੰ ਸੋਫੇ ਲੱਗੇ ਮਿਲ ਜਾਣਗੇ। ਫਿਰ ਇਸੇ ਤਰ੍ਹਾਂ ਦੇ ਨਾਲ ਇੱਕ ਸਪੇਸ ਚੰਗੀ ਆ, ਜਦੋਂ ਬੰਦੇ ਨੇ ਰਾਤ ਗੁਜ਼ਾਰਨੀ ਹੁੰਦੀ ਆ, ਉਹਦੇ ਨਾਲ ਗੱਲ ਇਹ ਵੀ ਹੁੰਦੀ ਆ ਵੀ ਜਦੋਂ ਤੁਸੀਂ ਸ਼ਾਮ ਨੂੰ ਕਿਤੇ ਜਲਦੀ ਆ ਗਏ ਤਾਂ ਐਲ ਸੀ ਡੀਆਂ ਲੱਗੀਆਂ ਹੋਈਆਂ ਨੇਗੀਆਂ, ਤੁਸੀਂ ਦੇਖਣਾ ਕਰਨਾ। ਗਰਮੀ ਦੇ ਵਿੱਚ ਖਾਸ ਤੌਰ ਤੇ ਜੇ ਕਿਹਾ ਜਾਵੇ, ਚਲੋ ਪੱਖੇ ਤਾਂ ਹੁੰਦੀਆਂ ਹਰ ਜਗ੍ਹਾ ਤੇ, ਪਰ ਵਧੀਆ ਏਸੀ ਦੀ ਵੀ ਸਹੂਲਤ ਉਸੇ ਤਰ੍ਹਾਂ ਦੇ ਨਾਲ ਦਿੱਤੀ ਹੈ ਜਿਵੇਂ ਆਮ ਤੁਸੀਂ ਲਗਜ਼ਰੀ ਹੋਟਲਾਂ ਦੇ ਵਿੱਚ ਦੇਖਦੇ ਹੋ।
ਹਰ ਇੱਕ ਚੀਜ਼ ਤੇ ਫਿਨਿਸ਼ਿੰਗ ਤੇ ਧਿਆਨ ਦਿੱਤਾ ਗਿਆ ਹੈ ਕਿ ਤੁਹਾਨੂੰ ਉਸ ਲਗਜ਼ਰੀ ਪਣੇ ਦਾ ਅਹਿਸਾਸ ਕਰਾਵੇ, ਜਿਹੜਾ ਕਿ ਤੁਸੀਂ ਹੋ ਸਕਦਾ ਪੰਜ ਛੇ ਹਜ਼ਾਰ ਰੁਪਈਆ ਲਾ ਕੇ ਕਿਸੇ ਹੋਟਲ ਦੇ ਵਿੱਚ ਕਮਰਾ ਲਵੋ। ਇਹ ਵੀ ਤੁਹਾਨੂੰ ਮੈਂ ਘੱਟ ਰੇਟ ਦੱਸਿਆ ਕਿਉਂਕਿ ਚੰਡੀਗੜ੍ਹ ਦੇ ਰੇਟ ਬੜੇ ਜ਼ਿਆਦਾ ਜ਼ਿਆਦਾ ਨੇਗੇ। ਉਹਦੇ ਨਾਲ ਹੀ ਫਿਰ ਗੱਲ ਕੀਤੀ ਜਾਵੇ ਤਾਂ ਇਹ ਸੋਲਾਂ ਸੌ ਅਠਾਰਾਂ ਸੌ ਤੋਂ ਸ਼ੁਰੂਆਤ ਹੋ ਜਾਂਦੀ ਹੈਗੀ। ਉਦੋਂ ਬਾਅਦ ਦੇ ਵਿੱਚ ਤੁਹਾਨੂੰ ਅਜਿਹੇ ਕਮਰਿਆਂ ਦਾ ਲੁਤਫ ਮਿਲੂਗਾ। ਇਹ ਹੋ ਸਕਦਾ ਇੱਕ ਬੈੱਡ ਘੱਟ ਹੋਵੇ, ਉਹ ਤੁਸੀਂ ਸੋਲਾਂ ਸੌ ਅਠਾਰਾਂ ਸੌ ਚ ਲੈ ਸਕਦੇ ਹੋ। ਫਿਰ ਗੱਲ ਆ ਜਾਂਦੀ ਹੈ, ਆਪਸ਼ਨਾਂ ਸਾਰੀਆਂ ਨੇ। ਤੁਹਾਡਾ ਡਰਾਈਵਰ ਤੇ ਨਾਲ ਹੈ ਤਾਂ ਤੁਹਾਨੂੰ ਡੋਰਮੈਟਰੀ ਦੇ ਵਿੱਚ ਵੀ ਬੜੇ ਸਸਤੇ ਰੇਟ ਦੇ ਉੱਤੇ ਬੈੱਡ ਜਾਂ ਕਹੀਏ ਕਿ ਉਹਨੂੰ ਰਾਤ ਰੁਕਾਉਣ ਵਾਸਤੇ ਮਿਲ ਜੂਗਾ, ਕਿਉਂਕਿ ਇਹ ਬੜੀ ਚੀਜ਼ ਹੁੰਦੀ ਹੈ। ਨਾਲ ਤੁਸੀਂ ਜੇ ਡਰਾਈਵਰ ਲੈ ਕੇ ਆਏ ਹੋ, ਕਿੱਥੇ ਰੁਕਵਾਉਣਾ ਕਰਨਾ ਹੈ ਤਾਂ ਕਿ ਉਹ ਵੀ ਚੰਗੀ ਰਾਤ ਜਿਹੜੀ ਆਪਦੀ ਗੁਜ਼ਾਰ ਸਕੇ, ਉਹਦੀ ਨੀਂਦ ਚੰਗੀ ਆ ਸਕੇ। ਫਿਰ ਗੱਲ ਆ ਗਈ, ਸਭ ਤੋਂ ਵੱਡੀ ਗੱਲ ਹੁੰਦੀ ਹੈ ਵਾਸ਼ਰੂਮਾਂ ਦੀ। ਆਮ ਤੌਰ ਤੇ ਅਸੀਂ ਦੇਖਦੇ ਹਾਂ, ਹੁਣ ਇਹਦੇ ਵਿੱਚ ਤੁਸੀਂ ਦੇਖੋ ਦੋ ਬਣੇ ਹੋਏ ਨੇਗੇ। ਇਸ ਪਾਸੇ ਜਿਹੜਾ ਕਿ ਇਹ ਆ ਗਈ ਫਲਸ਼ ਆ ਗਈ, ਤੇ ਇੱਧਰ ਤੁਸੀਂ ਜਦੋਂ ਨਹਾਉਣਾ ਹੈਗਾ ਗੀਜ਼ਰ ਲੱਗੇ ਹੋਏ ਨੇਗੇ। ਨਾਲ ਹੀ ਗੱਲ ਕੀਤੀ ਜਾਵੇ ਤਾਂ ਦੋ ਗੀਜ਼ਰ ਨੇਗੇ ਖੈਰ ਲੱਗੇ ਹੋਏ ਦੋਨੇ ਪਾਸਿਆਂ ਦੇ ਉੱਤੇ। ਤੇ ਨਾਲ ਨਾਲ ਜੇਕਰ ਕਹੀਏ ਤਿਆਰ ਹੋਣਾ ਤਾਂ ਤੁਸੀਂ ਇੱਕ ਤਰ੍ਹਾਂ ਦਾ ਡਰੈਸਿੰਗ ਰੂਮ ਦੇ ਤੌਰ ਤੇ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਵੱਡਾ ਵਧੀਆ ਸ਼ੀਸ਼ਾ ਲੱਗਿਆ ਹੋਇਆ। ਹਰ ਇੱਕ ਚੀਜ਼ ਇਸ ਤਰ੍ਹਾਂ ਦੇ ਨਾਲ ਤਿਆਰ ਕੀਤੀ ਗਈ ਹੈ ਤਾਂ ਕਿ ਤੁਹਾਨੂੰ ਕਿਸੇ ਵੀ ਇਹ ਨਾ ਲੱਗੇ ਵੀ ਤੁਸੀਂ ਵਧੀਆ ਲਗਜ਼ਰੀ ਹੋਟਲ ਦੇ ਵਿੱਚ ਨਹੀਂ ਠਹਿਰੇ। ਪੈਸੇ ਤੁਹਾਡੇ ਬਚਣਗੇ, ਪਲੱਸ ਇਹ ਹੈ ਵੀ ਤੁਹਾਨੂੰ ਜਿਹੜਾ ਇੱਕ ਲਗਜ਼ਰੀ ਲਾਈਫ ਸਟਾਈਲ ਮਿਲਣਾ ਹੈ, ਉਹ ਤਮਾਮ ਚੀਜ਼ਾਂ ਨੇ, ਸਹੂਲਤਾਂ ਦਿੱਤੀਆਂ ਗਈਆਂ ਨੇ। ਜਦੋਂ ਅਸੀਂ ਚੰਡੀਗੜ੍ਹ ਵਰਗੇ ਖੇਤਰ ਚ ਆਉਣੇ ਆ ਤੇ ਤੁਸੀਂ ਹੋਟਲਸ ਦੀ ਦੇਖੋ, ਹਰ ਇੱਕ ਉਰੇ ਕਹਿੰਦਾ ਵੀ ਸਾਡਾ ਪੰਜ ਸਟਾਰ ਹੀ ਹੈ ਜੀ, ਪਰ ਗੱਲ ਇਹ ਹੈ ਵੀ ਰੇਟ ਤੁਹਾਨੂੰ ਜਦੋਂ ਦੇਣੇ ਪੈਂਦੇ ਨੇ ਤਾਂ ਉਹ ਤੁਹਾਨੂੰ ਪੰਜ ਸਟਾਰ ਵਰਗੀ ਰੇਟ ਦੇਣੇ ਪੈਂਦੇ ਨੇ। ਪੂਰੇ ਰੂਮ ਦੀ ਸਪੇਸ ਦੇਖੀਏ ਤੇ ਨਾਲੇ ਜ਼ਾਹਿਰ ਜੀ ਗੱਲ ਆ ਯਾਰ, ਜਦੋਂ ਹੁਣ ਇਨ ਆਨਲਾਈਨ ਵੀ ਤੁਸੀਂ ਜੇਕਰ ਆਉਣ ਤੋਂ ਪਹਿਲਾਂ ਦੇਖਣਾ, ਕਈ ਵਾਰ ਹੁੰਦਾ ਇਹ ਆ ਵੀ ਤੁਸੀਂ ਉਰੇ ਆਓ ਤੁਹਾਨੂੰ ਰੂਮ ਹੀ ਨਾ ਮਿਲੇ, ਆਪਦੀ ਐਡਵਾਂਸ ਬੁਕਿੰਗ ਕਰਾ ਕੇ ਚੱਲ ਸਕਦੇ ਹੋ। ਆਨਲਾਈਨ ਵੈਬਸਾਈਟ ਤੇ ਕਮਰੇ ਉਪਲਬਧ ਨੇ। ਇਹ ਠੀਕ ਹੈ ਕਿ ਇਹਨਾਂ ਨੇ ਹੋਰ ਜਿਹੜੀਆਂ ਆਮ ਵੈਬਸਾਈਟ ਚੱਲਦੀਆਂ ਨੇ ਜਿੱਥੇ ਆਨਲਾਈਨ ਬੁਕਿੰਗਾਂ ਹੁੰਦੀਆਂ ਨੇ, ਉਹਨਾਂ 'ਚ ਨਹੀਂ ਰੱਖਿਆ ਹੋਇਆ, ਕਿਉਂਕਿ ਉਹ ਕਹਿੰਦੇ ਕਿ ਉਹੀ ਪੈਸੇ ਬਚਾ ਕੇ ਅਸੀਂ ਗਾਹਕ ਨੂੰ ਫਾਇਦਾ ਦਿੱਤਾ ਹੈ, ਜਿਵੇਂ ਆਪ ਤੌਰ ਤੇ ਕਹਿ ਦਿੰਦੇ ਆ, ਉਸੇ ਤਰ੍ਹਾਂ ਦੇ ਨਾਲ ਜਿਹੜਾ ਬੰਦਾ ਰਹਿਣ ਆਊਗਾ ਉਹਨੂੰ ਫਾਇਦਾ ਮਿਲੂਗਾ। ਹੁਣ ਜਿਹੜੇ ਲੋਕ ਜਿਵੇਂ ਕਹੀਏ ਕਿ ਬਿਜ਼ਨਸ ਟ੍ਰਿਪਸ ਤੇ ਆਉਂਦੇ ਨੇਗੇ, ਉਹਨਾਂ ਦੇ ਨਾਲ ਕੰਮਕਾਜ ਕਰਨ ਵਾਸਤੇ ਆ ਦੇਖੋ ਤੁਸੀਂ ਕੁਰਸੀ ਟੇਬਲ ਲੱਗਿਆ ਹੋਇਆ ਬਕਾਇਦਾ ਤੌਰ ਦੇ ਉੱਤੇ। ਇੱਕ ਜਿਵੇਂ ਏਸੀ ਵਾਲੀ ਡਕਟਸ ਜਿਹੜੇ ਬਣੇ ਹੋਏ ਨੇ, ਸਾਫ਼ ਤੌਰ ਤੇ ਦਰਸਾਉਂਦੇ ਨੇ ਕਿ ਗਰਮੀਆਂ ਦੇ ਵਿੱਚ ਜਦੋਂ ਪੂਰੇ ਤੁਸੀਂ ਠਹਿਰਨਾ ਹੋ ਰਿਹਾ, ਦੋ ਫੈਮਿਲੀਜ਼ ਦੇ ਲਈ ਇੱਕ ਚੰਗਾ ਖੁੱਲ੍ਹਾ ਡੁੱਲਾ ਰੂਮ ਆ। ਸਰਕਾਰ ਦੇ ਕਿਸੇ ਵੀ ਸਿਸਟਮ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਦੋਂ ਇਹਨਾਂ ਨੂੰ ਚਲਾਇਆ ਜਾਂਦਾ, ਰੇਟ ਘੱਟ ਹੁੰਦੇ ਨੇ, ਫੈਸਿਲਿਟੀ ਵੱਧ ਤੋਂ ਵੱਧ ਦੇਣ ਦੀ ਕੋਸ਼ਿਸ਼ ਕੀਤੀ ਹੁੰਦੀ ਆ, ਪਰ ਸਮੇਂ ਦਰ ਸਮੇਂ ਚੀਜ਼ਾਂ ਬਦਲੀਆਂ ਨੇ। ਆਮ ਤੌਰ ਤੇ ਹੁੰਦਾ ਇਹ ਆ ਵੀ ਸਰਕਾਰੀ ਸਿਸਟਮਾਂ ਦੇ ਵਿੱਚ ਤੁਸੀਂ ਸੋਚ ਲੈਂਦੇ ਹੋ ਕਿ ਹਰ ਇੱਕ ਚੀਜ਼ ਯਾਰ ਕਿ ਉਹਨੇ ਲਗਜ਼ਰੀ ਪਲੇਨ ਦੇ ਨਾਲ ਮਿਲੂਗੀ। ਉਰੋਂ ਦੇ ਬਕਾਇਦਾ ਤੌਰ ਤੇ ਜਿਹੜਾ ਸਟਾਫ ਹੈ, ਕਹਿੰਦੇ ਉਹਨੂੰ ਵੀ ਇੱਕ ਵਧੀਆ ਹੋਸਪਿਟਲਿਟੀ ਦੇਣ ਦੇ ਵਾਸਤੇ ਟ੍ਰੇਨਡ ਕੀਤਾ ਗਿਆ ਕਿ ਆਮ ਜਿਹੜੇ ਤੁਹਾਨੂੰ ਹੋਟਲਾਂ ਦੇ ਵਿੱਚ ਉੱਥੋਂ ਦੀ ਸਰਵਿਸਾਂ ਮਿਲਦੀਆਂ ਨੇ, ਉਹ ਵੀ ਸਾਰੀਆਂ ਮਿਲਣਗੀਆਂ। ਛੋਟੀ ਛੋਟੀ ਚੀਜ਼ਾਂ ਦਾ ਵੀ ਜਿਵੇਂ ਆਮ ਤੌਰ ਤੇ ਆਪਾਂ ਘਰਾਂ ਦੇ ਵਿੱਚ ਦੇਖਦੇ ਹਾਂ, ਹਰ ਇੱਕ ਚੀਜ਼ ਰੱਖਣ ਦੇ ਵਾਸਤੇ ਹੁਣ ਤੁਸੀਂ ਆ ਕਬਰਡਸ ਦੇਖ ਲਈਏ ਤਾਂ ਰਜਾਈਆਂ ਜਿਵੇਂ ਰੱਖੀਆਂ ਹੋਈਆਂ ਨੇਗੀਆਂ, ਕੋਈ ਸਮਾਨ ਰੱਖਣਾ ਹੋਰ ਕਰਨਾ, ਬਕਾਇਦਾ ਤੌਰ ਤੇ ਲੋਕਰ ਵੀ ਤੁਸੀਂ ਦੇਖੋ ਕਿ ਦਿੱਤਾ ਹੋਇਆ। ਤੁਸੀਂ ਆਪਦਾ ਉਰੇ ਠਹਿਰਦੇ ਹੋਗੇ ਤਾਂ ਤੁਸੀਂ ਆਪਦਾ ਲੋਕਰ ਹੈ ਜਿਹੜਾ ਉਹ ਵੀ ਯੂਜ਼ ਕਰ ਸਕਦੇ ਹੋ ਜੇਕਰ ਤੁਹਾਡੇ ਕੋਲ ਕੋਈ ਕੀਮਤੀ ਸਮਾਨ ਹੈ। ਛੋਟੀ ਛੋਟੀ ਚੀਜ਼ ਦਾ ਜਦੋਂ ਧਿਆਨ ਦਿੱਤਾ ਤਾਂ ਸਮਝਿਆ ਜਾ ਸਕਦਾ ਕਿ ਜਦੋਂ ਤੁਸੀਂ ਅਗਲੀ ਵਾਰ ਹੁਣ ਚੰਡੀਗੜ੍ਹ ਨੂੰ ਆਉਣਾ, ਆਪਦੇ ਆਨਲਾਈਨ ਬੁਕਿੰਗਾਂ ਕਰਾ ਕੇ ਆਓ ਤਾਂ ਤੁਹਾਨੂੰ ਸਸਤੇ ਦੇ ਵਿੱਚ ਘੁੰਮਣਾ ਫਿਰਨਾ ਤਾਂ ਖੈਰ ਤੁਹਾਡੀ ਆਪਦੀ ਖਰਚੇ ਦੇ ਹਿਸਾਬ ਨਾਲ ਹੈ, ਪਰ ਸਸਤੇ ਰੇਟਾਂ ਦੇ ਵਿੱਚ ਤੁਸੀਂ ਇਹ ਜਿਹੜਾ ਲਗਜ਼ਰੀ ਰੂਮਾਂ ਦਾ ਲੁਤਫ ਉਠਾ ਸਕਦੇ ਹੋਗੇ। ਸੀਨੀਅਰ ਵੀਡੀਓ ਬੰਦੇ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।